ਆਪਣੀ ਕੌਮ ਹੈ ਜਿਹਦਾ ਕੋਈ ਸੂਬੇ ਦਾ ਕੋਈ ਕੈਪੀਟਲ ਹੈ ਨਹੀਂ ਥੋੜਾ دریاਵਾਂ ਦਾ ਪਾਣੀ ਖੋਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ ਪੰਜਾਬੀ ਇਸ ਬੋਲ ਦੇ ਇਲਾਕੇ ਕਰ ਦਿੱਤੇ ਤੁਸੀਂ ਦੇਖ ਲਓ ਐਡੇ ਵੱਡੇ ਵੱਡੇ ਬਦਤਕੇ ਦਰਬਾਰ ਸਾਹਿਬ ਤੇ ਹਮਲੇ ਹੋਏ ਅੱਜ ਤੱਕ ਇਨਸਾਫ ਨਹੀਂ ਮਿਲਿਆ 84 ਦੇ ਕਤਲੇਆਮ ਕੀਤੇ ਗਏ ਪੂਰੇ ਦੇਸ਼ ਵਿੱਚ ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲਣ ਦਿੱਤਾ ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤੇ ਇਹਨਾਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ ਖਾਲਸਾ ਜੀ ਕਿਦੋਂ ਜਾਗੋਂਗੇ ਕਿਦੋਂ ਜਾਗੋਂਗੇ ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਛੁੜਾਈ ਸੀ ਆਜ਼ਾਦ ਕਰਾਈ ਸੀ 103 ਸਾਲ ਪਹਿਲੇ ਉਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ ਤੇ 1 ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਅੱਜ 103 ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ ਕਈ ਇਹ ਜੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾ ਕਰਕੇ ਗਨਮੈਨਾਂ ਕਰਕੇ ਚੇਰਮਨੀਆਂ ਕਰਕੇ ਬਿਕ ਗਏ ਆ ਤੇ ਉਹਨਾਂ ਦਾ ਨਿਸ਼ਾਨਾ ਆਪਣੇ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ بجائے ਆਪਣੇ ਦੁਸ਼ਮਣਾਂ ਦਾ ਸਾਥ ਦੇ ਰਿਹਾ ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ ਅੰਗਰੇਜ਼ਾਂ ਨੇ ਉਹ ਗੁਰੂ ਘਰ ਛੜਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਏ ਪਰ ਹੁਣ ਅੱਜ ਕੱਲ ਕੀ ਹੋ ਰਿਹਾ ਹੈ ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣਾ ਸ਼ੁਰੂ ਹੋ ਗਿਆ ਹੈ ਤੱਕ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤੱਕ ਸਾਹਿਬ ਹੈ ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਦੇਸ਼ ਚ ਦੁਨੀਆ ਚ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਤੇ ਹੁਣ ਜਿਹੜਾ ਐਕਟ ਬਣਾਤਾ ਉਹਦੇ ਜੋ ਇਹਨਾਂ ਦੇ ਚਾਪਲੂ ਸੋਣਗੇ ਉਹਨਾਂ ਨੂੰ ਮੈਂਬਰ ਬਣਾਤਾ ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨਮਾਇंदे ਭੇਜਦੇ ਆਂ ਉਹ ਪ੍ਰਥਾ ਤੋੜ ਦਿੰਦੀ ਹੈ ਤੇ ਆਪਣੇ ਚਹੇਤਿਆਂ ਨੂੰ ਉੱਥੇ ਕੰਟਰੋਲ ਕਰਾ ਦਿੱਤਾ। ਉਵੇਂ ਹੀ ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ ਥੋੜੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉੱਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਵੋਟਾਂ ਰਾਈ ਇਲੈਕਸ਼ਨ ਹੁੰਦੇ ਸੀ ਪਰ ਅੱਜ RSS ਨੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸੁਪਰੀਮ ਪਾਰਲੀਮੈਂਟ ਇਹ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ ਹਰਿਆਣਾ ਅਲੱਗ ਕਰ ਦਿੱਤਾ ਤੇ ਤੁਸੀਂ ਕੱਲ ਦੇਖੋ ਵੋਟਾਂ ਨਾਲ ਆਪਾਂ ਕਮੇਟੀਆਂ ਬਣਾਉਣੇ ਐ ਇੰਜ਼ਾਮ ਜਿਹੜਾ ਗੁਰੂ ਘਰਾਂ ਦਾ ਕਿ ਵੋਟਾਂ ਨਾਲ ਆਪਣੀ ਕੌਮ ਕਰਦੀ ਐ ਤੇ ਅੱਜ ਉਹਨਾਂ ਨੇ ਆਪਣੇ ਚਾਹਤੇ ਨਾਮਿਨੇਟ ਕਰ ਦਿੱਤੇ ਐ ਟੋੜ ਦਿੱਤੇ ਕਦੋਂ ਜਾਗੋਗੇ ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ ਫਿਰ Nagpur ਤੋਂ ਦਿੱਲੀੋਂ ਜਾਂ ਹੋਰ ਕਿਸੇ ਇੱਕ ਪਾਰਟੀ ਦੇ ਹੈੱਡਕੁਆਰਟਰ ਤੋਂ ਫੈਸਲੇ ਹੋਇਆ ਕਰਨਗੇ ਕਿ ਕੀ ਮर्याਦਾ ਹੈ ਕੀ ਮर्याਦਾ ਹੋਣੀ ਚਾਹੀਦੀ ਹੈ ਆ ਹਾਲਾਤ ਆਪਣੀ ਬਣਾ ਦਿੱਤੀ ਹਲੇ ਵੀ ਆਪਾਂ ਸਮਝਦੇ ਨਹੀਂ ਆਪਾਂ ਪਛਾਨਦੇ ਨਹੀਂ ਆਪਣੇ ਕਿਹੜੇ ਅਪਰਾਏ ਕਿਹੜੇ ਐ ਜਿਹੜਾ ਆਉਂਦਾ ਹੈ ਗੱਲਾਂ ਵੱਡੀਆਂ ਕਰ ਦਿੰਦਾ ਆਪਣੀਆਂ ਭਾਵਨਾਵਾਂ ਨਾਲ ਖੇਡ ਜਾਂਦਾ ਤੇ ਆਪਾਂ ਮਗਰ ਲੱਗ ਜਾਂਦੇ ਆ ਤੇ ਫਿਰ ਪਛਤਾਉਂਦੇ ਰਹਿੰਨੇ ਆ ਤੇ ਪਛਤਾ ਕੇ ਕੀ ਹੋਊਗਾ ਨੁਕਸਾਨ ਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਚੰਡੀਗੜ੍ਹ ਤੋਂ ਕਿਤੇ ਪੰਜਾਬ ਚਲੇ ਜਾਓ ਜੇ ਸੜਕਾਂ ਤੇ ਜਾ ਰਹੇ ਹੋ ਅਕਾਲੀ ਦਲ ਨੇ ਬਣਾਈਆਂ ਜੇ ਵੱਡੇ ਵੱਡੇ ਚਾਰ ਲੇਨ ਐਕਸਪ੍ਰੈਸਵੇ ਤੇ ਤੁਸੀਂ ਸਫ਼ਰ ਕਰ ਰਹੇ ਹੋ ਅਕਾਲੀ ਦਲ ਨੇ ਬਣਾਇਆ ਮੈਂ ਹੁਣੀ ਆ ਰਿਹਾ ਸੀ ਖੰਨੇ ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ ਉਹ ਵੀ ਕਾਲੀ ਦਲ ਨੇ ਬਣਾਇਆ ਜੇ ਕੋਈ ਕੱਸੀ ਦੇਖੋਗੇ ਨੈਣ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਈ ਹੈ ਜੇ 에어ਪੋਰਟ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਇਆ ਥੋੜੇ ਕਿਊਬਲ ਦੇ ਕਨੈਕਸ਼ਨ ਕਾਲੀ ਦਲ ਨੇ ਦਿੱਤੇ ਐ ਥੋੜੀ ਕਸੀਆਂ ਕਾਲੀ ਦਲ ਨੇ ਬਣਾਈਆਂ ਮੁਥ ਬਿਜਲੀ ਕਾਲੀ ਦਲ ਨੇ ਦਿੱਤੀ ਐ ਆਟਾ ਦਾਲ ਤੋਂ ਲੈ ਕੇ ਜੋ ਜੋ ਤੂੰ ਜੀ ਤੀਜਾ ਦੇਖਦੇ ਹੂੰ ਥੋੜੀ ਆਪਣੀ ਪਾਰਟੀ ਕਾਲੀ ਦਲ ਨੇ ਮੈਨੂੰ ਕੋਈ ਕਹਿੰਦਾ ਜਦੋਂ ਮੈਂ ਗੱਲਾਂ ਕੀਤੀਆਂ ਕੀ ਆ ਸਾਰਾ ਕੁਝ ਅਕਾਲੀ ਦਲ ਨੇ ਕੀਤਾ ਮੈਨੂੰ ਇੱਕ ਬੰਦਾ ਕਹਿੰਦਾ ਆ ਤਾਂ ਸਰਕਾਰਾਂ ਦੇ ਕੰਮ ਹੁੰਦੇ ਆ ਮੈਂ ਕਿਹਾ ਠੀਕ ਐ ਜੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ ਉਹਨਾਂ ਨੇ ਜਿੰਮੇਵਾਰੀ ਕਿਉਂ ਨਹੀਂ ਸੰਭਾਲੀ ਆ ਝਾੜੂ ਵਾਲਿਆਂ ਦੀ ਸਰਕਾਰ ਭਗਵੰਤ ਮੰਦੀ ਐ ਆ ਕਿਉਂ ਨਹੀਂ ਜਿੰਮੇਵਾਰੀ ਸੰਭਾਲਦੇ ਆ ਕਿਉਂ ਨਹੀਂ ਕੰਮ ਕਰਦੇ ਇੱਕ ਇੱਕ ਪੁਲ ਦੱਸ ਦਿਓ ਇੱਕ ਸੜਕ ਦੱਸ ਦਿਓ ਇਹ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇ ਤੇ ਹੁਣ ਝਾੜੂ ਵਾਲੇ ਨੇ ਬਣਾਈ ਐ ਆਪਣਾ ਘਰ ਐ ਪੰਜਾਬ ਆਪਾਂ ਇੱਥੇ ਦੇ ਰਹਿਣ ਵਾਲੇ ਆ ਆਪਾਂ ਕਿਤੇ ਜਾ ਨਹੀਂ ਸਕਦੇ ਆਪਣਾ ਦੇਸ਼ ਐ ਜੇ ਆ ਕਮਜ਼ੋਰ ਹੋਈ ਜਾਊਗਾ ਇਹ ਜੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣੀਆਂ ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ ਕੋਈ ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਸੁਪਨਾ ਨਹੀਂ ਤੇ ਹੋਊਗਾ ਕੀ ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ ਆ ਜਿਹੜੀ ਸਰਕਾਰ ਬਣੀ ਐ ਝਾੜੂ ਵਾਲੇ ਨੇ ਕਹਿੰਦੇ ਕੀ ਸੀ ਕਰ ਕੀ ਦਿਖਾਇਆ ਬੜਾ ਨਾਰਾ ਲੱਤਾ ਸੀ ਆਮ ਆਦਮੀ ਦੀ ਸਰਕਾਰ ਬਣੂਗੀ ਆ ਸਿਕਿਉਰਟੀ ਸਿਕਿਉਰਟੀ ਵਾਲੇ ਕੋਈ ਨਹੀਂ ਹੋਣਗੇ ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ ਈਸਰੂ ਵਾਲਿਓ ਥੋੜਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ ਭਗਵੰਤ ਮਾਨ ਆਉਂਦਾ ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ ਸਾਰੇ ਸਕੂਲ ਬੰਦ ਕਰ ਦਿੰਦੇ ਐ ਸੜਕਾਂ ਬੰਦ ਕਰ ਦਿੰਦੇ ਐ ਆ ਆਮ ਆਦਮੀ ਦੀ ਸਰਕਾਰ ਐ ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ ਝੂਠ ਤੇ ਝੂਠ ਇੱਕ ਵੀ ਕੋਈ ਗੱਲ ਕੀਤੀ ਅੱਜ ਹਾਲਾਤ ਕੀ ਐ ਤੁਹਾਡੇ ਤੇ ਕਰਜ਼ਾ ਚੜ ਗਿਆ ਮੈਂ ਮੇਰੇ ਕੋਲੇ ਅੰਕੜੇ ਐ 1947 ਜਦੋਂ ਦੇਸ਼ ਆਜ਼ਾਦ ਹੋਇਆ 2017 ਜਦੋਂ ਖੀਲ ਦੀ ਆਪਣੀ ਸਰਕਾਰ ਖਤਮ ਹੋਈ ਪੂਰੇ ਪੰਜਾਬ ਤੇ ਕਰਜ਼ਾ 180000 ਕਰੋੜ ਸੀ 70 ਸਾਲਾਂ ਵਿੱਚ 180000 ਕਰੋੜ ਚੜ੍ਹਿਆ ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ ਕੈਪਟਨ ਨੇ 1 ਲੱਖ ਕਰੋੜ ਇੱਕ 5 ਸਾਲਾਂ ਚ ਵਧਾਤਾ ਕਰਜ਼ਾ 1 ਲੱਖ 80000 ਤੋਂ 280000 ਹੋ ਗਿਆ ਇਹਨਾਂ ਨੇ 3 ਸਾਲਾਂ ਦੇ ਅੰਦਰ 80 ਹਜ਼ਾਰ ਤੋਂ 85 ਹਜ਼ਾਰ ਕਰੋੜ ਕਰਜ਼ਾ ਦਿੱਤਾ ਕਰਜਾ ਅੱਜ ਕੀ ਹੈ ਰੋਜ਼ ਕਰਜ਼ਾ ਲੈ ਲੈਂਦੇ ਆ ਡਿਵੈਲਪਮੈਂਟ ਕਰਨੀ ਨਹੀਂ ਆਪਣੀ ਮਸ਼ਹੂਰੀ ਆਪਣੇ ਇਸ਼ਤਿਹਾਰ ਹਜ਼ਾਰ ਕਰੋੜ ਰੁਪਇਆ ਹਰ ਸਾਲ ਹਥਿਆਰਾਂ ਦੇ ਲਾਉਂਦੇ ਆ ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਆ ਕਿਉਂ ਲਾਉਂਦੇ ਆ ਕਿਉਂਕਿ ਜਿਹੜੀ ਏਜੰਸੀ ਦਾ ਹੀ ਅੱਜ ਇਸ਼ਤਿਹਾਰ ਦਿੰਦੇ ਐ 20% ਉਹਨਾਂ ਤੋਂ ਕੈਸ਼ ਲੈਂਦੇ ਐ ਆ ਸਾਰਿਆਂ ਦੀਆਂ ਇਨਕੁਆਰੀਆਂ ਹੋਣਗੀਆਂ ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਇਹ ਲੁੱਟਣਾ ਸ਼ੁਰੂ ਕਰ ਦਿੱਤਾ ਹੈ ਅੱਜ ਤਾਮਿਲਨਾਡੂ ਦੇ ਖਬਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ ਨਾਗaland ਵਿੱਚ ਉਹਨਾਂ ਦਾ ਮਕਸਦ ਆਈ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਉਹਨੇ ਪੈਸੇ ਦਿੱਤੇ ਜਾਣਗੇ ਤੇ ਉਹਨਾਂ ਵੱਡਾ ਕਮਿਸ਼ਨ ਲਿੱਟਾ ਜਾਊਗਾ ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋ ਬੀਬੀਆਂ ਉਹ ਮੇਰੇ ਕੋਲੇ ਆਈਆਂ ਉਹ ਕਹਿੰਦੇ ਜਿਹੜਾ ਆਪਣਾ ਮਿਡਲ ਮੀਲ ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡਲ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ ਉਹਨੂੰ 300 ਕਰੋੜ ਕਰ ਦਿੱਤਾ ਤੇ ਵਰ ਕੀਤਾ ਕੀ ਉਹਦੇ ਬਾਅਦ ਪਹਿਲੇ ਮਾਰਫੇਡ ਰਾਈ ਸਰਕਾਰੀ ਏਜੰਸੀ ਰਾਈ ਪੰਜੀਰੀ ਬਣ ਕੇ ਆਉਂਦੀ ਸੀ ਉਹਨਾਂ ਨੇ ਕੀ ਕੀਤਾ ਮਾਰਫੇਡ ਨੂੰ ਕੱਢ ਦਿੱਤਾ ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ ਜੀ ਤੋਂ ਕਮਿਸ਼ਨ ਲੈ ਲਿਆ ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੰਨਾ ਵੱਡਾ ਨੁਕਸਾਨ ਕਰਤਾ ਉਰਲੀ ਤੇ ਹੋਰ ਐਜੀ ਚੀਜ਼ਾਂ ਨਿਕਲੀਆਂ ਜਿਹੜੀ ਥੋੜੀ ਡੀਏਪੀ ਸੀ ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ ਅੱਜ ਇਹਨਾਂ ਨੇ ਉਹ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਆਜ 65% ਦੀ ਐਪੀ ਟੈਸਟ ਫੇਲ ਕਰ ਗਈ ਆ ਦੇਖੋ ਕਿੰਨਾ ਵੱਡਾ ਕਿਸਾਨੀ ਨਾ ਘਾਟ ਦਿੱਤਾ ਮੈਂ ਤੁਹਾਨੂੰ ਐਸੀ ਭਰਾਵਾਂ ਨੂੰ ਦੱਸਣਾ ਚਾਹਣਾ ਮੈਂ ਹੁਣੇ ਚੀਮਾ ਸਾਹਿਬ ਨੂੰ ਤੇ ਮੇਸ਼ਨ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣਾ ਹੈ ਕੱਲਾ ਟਿਊਬਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ ਆਟਾ ਦਾਲ ਜਿਹੜਾ ਵੱਡਾ ਕੰਮ ਕੀਤਾ ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਹੈ ਆ ਮੇਰੇ ਕੋਲ ਅੰਕੜੇ ਐ 2008 2009 ਨੂੰ ਆਪਣੀ ਸਰਕਾਰ ਆਈ ਉਦੋਂ ਕੋਈ ਐਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜਾਇਆ ਨਹੀਂ ਜਾਂਦਾ ਸੀ ਅਸੀਂ ਸਕੀਮ ਚਾਲੂ ਕੀਤੀ ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜਾਇਆ ਅਗਲੇ ਸਾਲ ਅਸੀਂ ਇਹਨੂੰ 65000 ਬੱਚਿਆਂ ਤੇ ਲੈ ਗਏ 2010 ਵਿੱਚ 83000 ਬੱਚਿਆਂ ਨੂੰ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 ਵਿੱਚ ਖਤਮ ਹੋਈ ਸਾਢੇ 3 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜਾਉਣ ਲੱਗੇ ਹਰ ਸਾਲ ਜਿਸ ਦਿਨ ਆਪਣੀ ਸਰਕਾਰ ਗਈ ਜਿਸ ਦਿਨ ਆਪਣੀ ਸਰਕਾਰ ਗਈ ਇਹਨਾਂ ਨੇ ਉੱਥੇ ਕਬਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜਦੇ ਜਿੱਥੇ ਆਪਾਂ ਸਾਢੇ 3 ਲੱਖ ਬੱਚੇ ਪੜਾਉਂਦੇ ਹੁੰਦੇ ਸੀ ਜੇ ਇਸ ਗਰੀਬ ਦਾ ਬੱਚਾ ਪੜ ਜਾਂਦਾ ਆਪਣੇ ਪੈਰਾਂ 'ਚਲ ਖੜਾ ਹੋ ਜਾਂਦਾ ਦੇਖੋ ਕਿੰਨੀ ਵੱਡੀ ਤਰੱਕੀ ਹੋ ਜਾਂਦੀ ਹੈ ਪਰ ਇੰਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ ਆ ਜਿਹੜੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ ਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਸੇਵਾ ਉਹ ਕਰਦੇ ਹੈ ਜਿਹਨੂੰ ਦਰਦ ਹੋਏ ਜਿਹਨੂੰ ਪੰਜਾਬ ਨਾਲ ਲਗਾ ਹੋਏ ਕੌਮ ਨਾਲ ਲਗਾ ਹੋਏ ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਤੁਹਾਡੇ ਵਾਸਤੇ ਹੈ ਆ ਕਾਂਗਰਸੀ ਆ ਝਾੜੂ ਵਾਲੇ ਆ ਬੀਜੇਪੀ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹ ਹੀ ਕਰਦੀਆਂ ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵੜਾ ਸਕਦੇ ਆਂ ਆਈ ਮੈਂ ਕਹਿਣਾ ਛੋਣਾ ਆਪਾਂ ਸਮਝਦੇ ਨਹੀਂ ਆਪਾਂ ਲਾਰਿਆਂ 'ਚ ਆ ਜਾਣੇ ਆ ਗੱਲਾਂ 'ਚ ਆ ਜਾਣੇ ਇਹਨਾਂ ਦੀਆਂ ਝੂਠੀਆਂ ਗਰੰਟੀਆਂ 'ਚ ਆ ਜਾਣੇ ਆਪਾਂ 10 ਸਾਲ ਆਪਣੇ 8 ਸਾਲ ਬਰਬਾਦ ਕਰਤੇ ਆਪਣੇ ਆਹ ਦੇਖ ਲਓ 8 ਸਾਲ ਆਪਣੇ ਤੋਂ ਅੱਗੇ ਵਧ ਗਿਆ ਹਰਿਆਣਾ ਆਪਣੇ ਤੋਂ ਅੱਗੇ ਵਧ ਗਿਆ ਯੂਪੀ ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ ਬਿਹਾਰ ਛੋਰੀ ਹੈ ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ ਉਹ ਆਉਣੇ ਬੰਦ ਹੋ ਜਾਣਗੇ ਅੱਜ ਆਪਣੇ ਲੋਕ ਬਾਹਰ ਭੱਜ ਰਹੇ ਕਿਉਂ ਭੱਜ ਰਹੇ ਹਨ ਉੱਥੇ ਦਿਹਾੜੀਆਂ ਕਰਦੇ ਐ ਉੱਥੇ ਖੇਤਾਂ 'ਚ ਕੰਮ ਕਰਦੇ ਐ ਉੱਥੇ ਨਾਲੀਆਂ ਸਾਫ਼ ਕਰਦੇ ਐ ਬਾਥਰੂਮ ਸਾਫ਼ ਕਰਦੇ ਐ ਕਿਉਂ ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ ਸਾਰੇ ਰੁਕ ਗਏ ਆ ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਦੇਖੋ ਮੁੱਖ ਦਿੱਲੀੋਂ ਗੜਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ ਜਿਹੜੇ ਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮਹੱਲਾ ਕਲੀਨਿਕ ਬਣਾਏ ਆ ਕਿਹੜਾ ਮਹੱਲਾ ਕਲੀਨਿਕ ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ ਮਨੂ ਨਾ ਦੇਤਾ ਮਹੱਲਾ ਕਲੀਨਿਕ ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ ਚੋਂ ਉਸ ਕਲੀਨਿਕ ਚ ਪਹੁੰਚਾਤਾ ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ ਕੱਢ ਕੇ ਉੱਥੇ ਭੇਜ ਦਿੱਤੀਆਂ ਆਪਣੀ ਫੋਟੋ ਲਾਦੀ ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ ਆਪਣੀ ਫੋਟੋ ਲਾਉਣੀ ਬੰਦ ਕਰ ਕਹਿੰਦਾ ਮੈਂ ਲਾਉਣੀ ਆਪਣੀ ਫੋਟੋ ਅੱਜ ਹਜ਼ਾਰ ਕਰੋੜ ਰੁਪਇਆ ਬੰਦ ਪਿਆ ਹੋਣਾ ਹਰ ਸਾਲ ਹਜ਼ਾਰ ਕਰੋੜ ਜਿਹੜੀ ਤੁਹਾਡੀ ਸਿਹਤ ਵਾਸਤੇ ਆਉਣਾ ਸੀ ਇਹ ਜੇ ਨੇਕਾਂ ਐਗਜ਼ੈਂਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ ਕਿਵੇਂ ਕਾਂਗਰਸ ਨੇ 5 ਸਾਲ ਆਪਣ ਪਿੱਛੇ ਧੱਕ ਦਿੱਤਾ ਤੁਸੀਂ ਜਾਣਦੇ ਹੋ ਯਾਦ ਕਰੋ ਬਾਦਲ ਸਾਹਿਬ ਮੁੱਖ ਮੰਤਰੀ ਸੀ ਮੈਂ ਮੁੱਖ ਮੰਤਰੀ ਸੀ ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ ਕੋਈ ਪੁਲ ਬਣ ਰਿਹਾ ਹੈ ਕੋਈ ਸਕੂਲ ਬਣ ਰਿਹਾ ਹੈ ਕੋਈ ਫੈਕਟਰੀ ਲੱਗ ਰਹੀ ਹੈ ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ ਅੱਜ ਕੋਈ ਦਿਖਦਾ ਰੇਲਵੇ ਫਾਟਕ ਮੈਨੂੰ ਯਾਦ ਹੈ ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕ ਪੈਲਣ ਬੁਲਾਇਆ ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ ਲੋਕੀਂ ਪੜੇ ਦੁੱਖ ਹੈ ਮੈਨੂੰ ਦੱਸੋ ਕਿੰਨੇ ਰੇਲਵੇ ਫਾਟਾਂਾਂ 'ਗੱਦੇ ਆਪਾਂ ਪੁਲ ਬਣਾ ਸਕਦੇ ਆ ਕਹਿੰਦੇ 190 ਪੁਲ ਬਣਾਉਣੇ ਪੈਣਿਆ ਮੈਂ ਉਸੇ ਦਿਨ ਦਸਕਤ ਕਰਕੇ ਸਾਰੇ ਮਨਜ਼ੂਰ ਬਣਾਤੇ ਹੁਣ ਦੱਸੋ ਕਿਤੇ ਦੇਖਿਆ ਕਿਤੇ ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ ਲੁਧਿਆਣੇ ਜਾਂਦੇ ਹੋ ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ ਲੁਧਿਆਣੇ ਤੋਂ ਮੋਗੇ ਜਾਂਦੇ ਹੋ ਚੰਡੀਗੜ੍ਹ ਤੋਂ ਪਠੰਡੇ ਜਾਂਦੇ ਹੋ ਪਠਾਨਕੋਟ ਤੋਂ ਅੰਮ੍ਰਿਤਸਰ ਆਉਨੇ ਹੋ ਅੰਮ੍ਰਿਤਸਰ ਤੋਂ ਸੀਚੇ ਪਠੰਡੇ ਜਾਂਦੇ ਹੋ ਸੜਕਾਂ ਦੇਖੀਆਂ ਅੱਜ ਜਿਹੜੀ ਬਿਜਲੀ ਹੈ ਜੇ ਕਾਲੀ ਦਲ ਉਹ ਥਰਮਲ ਪਲੈਂਟ ਨਾ ਬਣਾਉਂਦਾ ਅੱਜ ਗਰਮੀ ਮਰ ਜਾਣਾ ਸੀ ਤੁਸੀਂ ਉਦੋਂ ਬੜੇ ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਰੀ ਕਰਾਵਾਂਗੇ ਮੈਂ ਕਿਹਾ ਕਰਾ ਲਓ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨੂੰ ਪਤਾ ਹੈ ੱੱਕਾ ਦਾ ਤੋੜਨਾ ਨਹੀਂ ਸਭ ਤੋਂ ਸਸਤੇ ਅਸੀਂ ਥਰਮਲ ਪਲੈਂਟ ਬਣਾਏ ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ ਪਿਛਲੇ 7 ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ ਜੋ ਕੁਝ ਬਣਿਆ ਸਾਰਾ ਕਾਲੀ ਦੱਬੀ ਸਰਕਾਰਾਂ ਨੇ ਬਣਾਇਆ ਹੁਣ ਅਗਲੇ ਸਾਲਾਂ ਦੇਖ ਲੋ ਕਿਵੇਂ ਕਟ ਲੱਗਣੇ ਲੱਗਣਾ ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ ਬੰਦ ਕਰ ਦਿੱਤੇ ਇਹਨਾਂ ਨੇ ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਅਸੀਂ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ ਬੰਦ ਕਰ ਦਿੱਤੀਆਂ ਇਹਨਾਂ ਨੇ ਅੱਜ ਤਨਖਾਹਾਂ ਆਉਂਦੀਆਂ ਨਹੀਂ ਮਲਾਜ਼ਮਾਂ ਦੀਆਂ ਮੇਰੇ ਕੋਲੇ ਮਲਾਜ਼ਮ ਆਏ 20 20 ਦਿਨ ਹੋ ਜਾਂਦੇ ਐ ਤਨਖਾਹ ਨਹੀਂ ਆਉਂਦੀ ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ ਕੀ ਆਪਾਂ 5 ਸਾਲ ਹੋਰ ਖਰਾਬ ਕਰਨੇ 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਜਿਹੜਾ 20 ਸਾਲ ਦਾ ਬੱਚਾ ਅਸੀਂ 30 ਸਾਲ ਦਾ ਹੋ ਜਾਣਾ ਹੈ 30 ਸਾਲ ਵਾਲਾ 40 ਸਾਲ ਦਾ ਹੋਣਾ ਜੇ 5 ਸਾਲ ਹੋਰ ਖਰਾਬ ਕਰਦੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ ਐਸ ਕਰਕੇ ਆਪਣੀ ਆਪਣੀ ਹੁੰਦੇ ਆ ਅੱਜ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਆ ਇਹਨਾਂ ਸ਼ਹੀਦਾਂ ਨੇ ਸ਼ਹਾਦਤ ਕਿਉਂ ਦਿੱਤੀ ਉਹਨਾਂ ਨੂੰ ਪਤਾ ਸੀ ਉਮੀਦ ਸੀ ਕਿ ਅਸੀਂ ਆਜ਼ਾਦ ਮੁਲਕ ਆਪਣਾ ਬਣੂਗਾ ਆਜ਼ਾਦੀ ਦਾ ਨਿਗ ਮਾਣਾਂਗੇ ਤੇ ਦੇਸ਼ ਤਰੱਕੀ ਕਰੂਗਾ ਉਹਨਾਂ ਨੂੰ ਵੀ ਦੁੱਖ ਲੱਗੂਗਾ ਜੇ ਆਪਣੇ ਪੰਜਾਬ ਦੇ ਲੋਕ ਐ ਜੀਆਂ ਸਰਕਾਰਾਂ ਬਣਾਉਣ ਲੱਗੇ ਜਿਹੜੀਆਂ ਅੰਗਰੇਜ਼ਾਂ ਦੀਆਂ ਸਰਕਾਰਾਂ ਤੋਂ ਵੀ ਭੈੜੀਆਂ ਸਰਕਾਰਾਂ ਅੱਜ ਗੁੰਡਾਗਰਦੀ ਦਾ ਇਲਾਜ ਹੈ ਗੈਂਗਸਟਰ ਰਾਜ ਕਰ ਰਹੇ ਐ ਲੁੱਟ ਖੋਹਾਂ ਚੱਲੀ ਜਾਂਦੀਆਂ ਕੋਈ ਪੁੱਛਣ ਵਾਲਾ ਨਹੀਂ ਕੋਈ ਬੁਲਾਉਣ ਵਾਲਾ ਨਹੀਂ ਮੁੱਖ ਮੰਤਰੀ ਦਿਖਾਈ ਨਹੀਂ ਦਿੰਦਾ ਕੋਈ ਮੀਟਿੰਗ ਨਹੀਂ ਕਰਦਾ ਉਹ ਮੁੱਖ ਮੰਤਰੀ ਕੈਪਟਾ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਐ ਰਾਜ ਨੂੰ ਰਾਤ ਨੂੰ ਡੱਕ ਲੈਂਦੇ ਤੇ ਫਿਰ ਟੈਲੀਫੋਨ ਚੱਕ ਲੈਂਦਾ ਇਹਨੂੰ ਅੰਦਰ ਕਰ ਦਿਓ ਉਹਨੂੰ ਕਰ ਦਿਓ ਜਦੋਂ ਸਵੇਰੇ ਪਤਾ ਉੱਠਦਾ ਹੁਣ ਪਤਾ ਹੀ ਨਹੀਂ ਹੁੰਦਾ ਕਿ ਨਾ ਮੋਟਰ ਕੀ ਦਿੱਤਾ ਰਾਤ ਨੂੰ ਐਸ ਕਰਕੇ ਮੈਂ ਕਾਲੀ ਦਲ ਨੂੰ ਕਹਿਣਾ ਵਰਕਰਾਂ ਨੂੰ ਕਹਿਣਾ ਚਾਹਣਾ ਆ ਮਾਂ ਪਾਰਟੀ ਥੋੜੀ ਐ ਬੜੀਆਂ ਤਾਕਤਾਂ ਲੱਗੀਆਂ ਥੋੜੀ ਮਾਂ ਪਾਰਟੀ ਦੇ ਉੱਤੇ ਹਮਲਾ ਕਰਨੀਆਂ ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ ਜੇ ਕਾਲੀ ਦਲ ਕੇਰੂ ਕੇਰੂ ਹੋ ਜਾਂਦਾ ਟੁੱਟ ਜਾਂਦਾ ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਆ ਆ ਸਾਰੀ ਦਿੱਲੀ ਦੀ ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹੜੀ ਤਾਕਤ ਹੈ ਇਹਨਾਂ ਦੀ ਜਥੇਬੰਦੀ ਹੈ ਇਹਨਾਂ ਦੇ ਗੁਰੂ ਘਰਨ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ ਆ ਸਾਰੀ ਇੰਸਟੀਚਿਊਸ਼ਨ ਕੌਮੀਆਂ ਨੂੰ ਆ ਖਤਮ ਕਰਨ ਤੇ ਲੱਗੇ ਐ ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ ਕੌਮ ਤੁਹਾਡੇ ਨਾਲ ਤੁਹਾਡੇ ਲੀਡਰ ਕੌਣ ਹੈ ਜਿੰਨਾ ਤੱਕ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ ਉਦੋਂ ਤੱਕ ਆਪਣੇ ਤੇ ਹਮਲੇ ਹੁੰਦੇ ਰਹਿਣਗੇ